ਸਾਵਣ ਸਰਸੀ ਕਾਮਣੀ, ਚਰਨ ਕਮਲ ਸਿਉ ਪਿਆਰ। ਮਨ ਤਨ ਰਤਾ ਸਚ ਰੰਗ, ਇੱਕੋ ਨਾਮ ਆਧਾਰ। ਵਿਖਿਆ ਰੰਗ ਕੁੜਾਵਿਆ, ਦਿਸਨ ਸਭੇ ਸਾਰ। ਹਰਿ ਅੰਮ੍ਰਿਤ ਬੂੰਦ ਸੁਹਾਵਣੀ, ਮਿਲ ਸਾਧੂ ਪੀਵਨ ਹਾਰ। ਬਨ ਤਿਣ ਪ੍ਰਭ ਸੰਗ ਮੌਲਿਆ, ਸਮਰੱਥ ਪੁਰਖ ਅਪਾਰ। ਹਰ ਮਿਲਣੈ ਨੂੰ ਮਨ ਲੋਚਦਾ, ਕਰਮ ਮਿਲਾਵਣ ਹਾਰ। ਜਿਨੀ ਸਖੀਏ ਪ੍ਰਭ ਪਾਇਆ, ਹਉ ਤਿਨ ਕੈ ਸਦ ਬਲਿਹਾਰ। ਨਾਨਕ ਹਰਿ ਜੀ ਮਇਆ ਕਰ, ਸ਼ਬਦ ਸਵਾਰਨ ਹਾਰ। ਸਾਵਣ ਤਿਨਾ ਸੁਹਾਗਣੀ, ਜਿਨ RAM ਨਾਮ ਉਰ ਹਾਰ। ਸਾਵਣ ਤਿਨਾ ਸੁਹਾਗਣੀ, ਜਿਨ RAM ਨਾਮ ਉਰ ਹਾਰ। ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ ਸਤ ਸੰਗਤ ਜੀਓ, ਆਪ ਜੀ ਬੜੇ ਹੀ ਚੰਗੇ ਭਾਗਾਂ ਵਾਲੇ ਹੋ, ਉੱਤਮ ਭਾਗਾਂ ਵਾਲੇ ਹੋ, ਜੋ ਕਿ ਸਤਿਗੁਰਾਂ ਜੀ ਦੇ ਪਾਵਨ ਪਵਿੱਤਰ ਦਰਬਾਰ ਵਿੱਚ ਹਾਜ਼ਰੀਆਂ ਭਰਦੇ ਹੋਏ ਸਤਿਗੁਰਾਂ ਜੀ ਦੀ ਪਾਵਨ ਪਵਿੱਤਰ ਬਾਣੀ ਦੇ ਨਾਲ ਜੁੜਦਿਆਂ ਹੋਇਆਂ ਆਪਣੇ ਇਸ ਮਨੁੱਖਾ ਜੀਵਨ ਦੀਆਂ ਸਵਾਸਾਂ ਦੀਆਂ ਘੜੀਆਂ ਨੂੰ ਸਫਲਿਆਂ ਬਣਾਉਣ ਦਾ ਯਤਨ ਕਰ ਰਹੇ ਹੋ। ਬੜੇ ਹੀ ਅਦਬ ਸਤਿਕਾਰ ਪ੍ਰੇਮ ਦੇ ਨਾਲ ਆਪ ਜੀ ਨੇ ਸਤਿਗੁਰਾਂ ਜੀ ਦੀ ਪਾਵਨ ਪਵਿੱਤਰ ਬਾਣੀ ਦੇ ਪਾਠ, 12 ਮਾਹਾਂ ਦੇ ਪਾਠ ਰਾਗ ਮਾਝ ਦੇ ਅੰਦਰ ਆਪ ਜੀਆਂ ਨੇ ਸ਼ਰਵਣ ਕੀਤੇ ਹਨ। ਸੋ ਆਓ ਕੁਝ ਕੁ ਸਮਾਂ ਆਪਾਂ ਸਤਿਗੁਰੂ ਜੀ ਦੇ ਇਹਨਾਂ ਪਾਵਨ ਪਵਿੱਤਰ ਬਚਨਾਂ ਦੇ ਨਾਲ ਜੁੜਨਾ ਕਰੀਏ। ਇਹ ਸਾਵਣ ਦੇ ਮਹੀਨੇ ਦੀ ਜੋ ਪੌੜੀ ਹੈ, ਗਿਣਤੀ ਦੇ ਮੁਤਾਬਕ 6 ਨੰਬਰ ਪੌੜੀ ਹੈ ਔਰ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਪਾਵਨ ਪਵਿੱਤਰ ਅੰਕ ਨੰਬਰ 134 ਦੇ ਉੱਪਰ ਸੁਭਾਇਮਾਨ ਹੈ। ਸੋ ਆਓ ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਸਾਰੇ ਹੀ ਬੜੇ ਅਦਬ ਸਤਿਕਾਰ ਦੇ ਨਾਲ ਫਤਿਹ ਦੇ ਨਾਲ ਸਾਂਝ ਪਾਈਏ। ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਪਾਵਨ ਪਵਿੱਤਰ ਵਚਨਾਂ ਦੁਆਰਾ ਸਾਨੂੰ ਸਮਝਾਉਣ ਦਾ ਯਤਨ ਕਰਦੇ ਨੇ। ਜਿਵੇਂ ਕਿ ਪਿਛਲਾ ਮਹੀਨਾ ਹਾੜ੍ਹ ਦਾ ਬੜੀ ਤਪਸ਼ ਵਾਲਾ ਹੈ, ਸੂਰਜ ਤਪਦਾ ਹੈ, ਧਰਤੀ ਤਪਦੀ ਹੈ, ਇੱਥੋਂ ਤੱਕ ਭਾਂਡਿਆਂ ਦੇ ਵਿੱਚ ਪਿਆ ਪਾਣੀ ਉਹ ਵੀ ਤਪਦਾ ਹੈ। ਜਮ੍ਹਾਂ ਕੀਤਾ ਹੋਇਆ ਪਾਣੀ ਉਹਦੇ ਵਿੱਚੋਂ ਸੇਕ ਆਉਂਦਾ ਹੈ, ਅੱਗ ਵਰਦੀ ਹੈ। ਹਰੇਕ ਜੀਵ ਦੇ ਲਈ ਬਹੁਤ ਮੁਸ਼ਕਲ ਹੈ, ਪਰੇਸ਼ਾਨੀ ਹੈ। ਔਰ ਜਿਉਂ ਹੀ ਮੌਸਮ ਬਦਲਦਾ ਹੈ, ਭਾਵ ਮੌਸਮ ਦੇ ਵਿੱਚ ਤਬਦੀਲੀ ਆਉਂਦੀ ਹੈ, ਸਾਵਣ ਆਇਆ, ਮੌਸਮ ਬਦਲਿਆ, ਹਨੇਰੀਆਂ ਆਈਆਂ, ਝੱਖੜ ਆਏ, ਬੱਦਲ ਆਏ, ਮੀਂਹ ਵਰਿਆ ਔਰ ਸਾਰਿਆਂ ਦੀ ਮਨਾਂ ਦੇ ਵਿੱਚ ਜਿਹੜਾ ਹੈ ਚਾਅ ਪੈਦਾ ਹੋਇਆ। ਸਤਿਗੁਰੂ ਜੀ ਨੇ ਪਾਵਨ ਬਾਣੀ ਦੇ ਵਿੱਚ ਜ਼ਿਕਰ ਵੀ ਕੀਤਾ ਹੈ, ਨਾਨਕ ਸਾਵਣ ਜੇ ਵਸੇ ਚਉ ਉਮਾਹਾ ਹੋਏ, ਨਾਗਾਂ ਮਿਰਗਾਂ ਮੱਛੀਆਂ ਰਸੀਆ ਘਰ ਤਨ ਹੋਏ। ਭਾਵ ਮੀਂਹ ਆਉਣ ਦੇ ਨਾਲ, ਵਰਖਾ ਆਉਣ ਦੇ ਨਾਲ, ਬੱਦਲ ਆਉਣ ਦੇ ਨਾਲ ਇਹਨਾਂ ਦੇ ਮਨਾਂ ਦੇ ਵਿੱਚ ਜਿਹੜਾ ਹੈ ਉਮਾਹਾ ਦਾ ਭਾਵ ਖੜਾਓ ਪੈਦਾ ਹੋਇਆ, ਚਾਅ ਪੈਦਾ ਹੋਇਆ ਤੇ ਆਨੰਦ ਬੱਝਿਆ ਗਿਆ। ਹੁਣ ਇਹ ਤਾਂ ਹੈ ਬਾਹਰੀ ਤੌਰ ਤੇ ਗੱਲ, ਕਿਉਂਕਿ ਕੁਦਰਤੀ ਇਹ ਨਿਯਮ ਹੈ, ਕਾਨੂੰਨ ਹੈ ਕਿ ਕੁਦਰਤੀ ਨਿਯਮ ਦੇ ਮੁਤਾਬਕ ਸਾਵਣ ਦਾ ਮਹੀਨਾ ਜਦੋਂ ਆਏਗਾ ਉਦੋਂ ਹੀ ਆਉਣਾ ਹੈ। ਭਾਵ ਅਸੀਂ ਇਹਨੂੰ ਆਪਣੀ ਕੋਸ਼ਿਸ਼ ਦੁਆਰਾ ਅੱਗੇ ਨਹੀਂ ਲੈ ਕੇ ਆ ਸਕਦੇ। ਭਾਵ ਨਿਯਮ ਦੇ ਮੁਤਾਬਕ ਇਹ ਜਿਹੜਾ ਰੁੱਤ ਦੇ ਮੁਤਾਬਕ ਉਸ ਸਮੇਂ ਆਏਗਾ, ਸਾਨੂੰ ਇਹਦੀ ਵੇਟ ਕਰਨੀ ਪਵੇਗੀ। ਪਰ ਸਤਿਗੁਰੂ ਜੀ ਦੀ ਪਾਵਨ ਬਾਣੀ ਦੇ ਵਚਨ ਨੇ ਜਿਹੜੇ ਉਹ ਸਾਨੂੰ ਸਮਝਾਉਂਦਿਆਂ ਜ਼ਿਕਰ ਕਰਦੇ ਨੇ। ਮੰਨ ਲਓ ਕਹਿੰਦੇ ਨੇ ਜੇ ਇਹ ਆ ਵੀ ਜਾਂਦਾ ਹੈ, ਸਾਵਣ ਦਾ ਮਹੀਨਾ ਚੜ੍ਹਿਆ, ਬੱਦਲ ਆਏ, ਹਨੇਰੀਆਂ ਆਈਆਂ, ਮੀਂਹ ਪਿਆ ਔਰ ਇਹਦੇ ਆਉਣ ਦੇ ਨਾਲ ਤੇਰੇ ਅੰਦਰ ਦੀ ਜਿਹੜੀ ਤਪਸ਼ ਹੈ, ਤੇਰੇ ਅੰਦਰ ਦੀ ਜਿਹੜੀ ਅਗਨੀ ਹੈ ਉਹ ਨਹੀਂ ਬੁਝੇਗੀ। ਸਤਿਗੁਰੂ ਕਹਿੰਦੇ ਨੇ ਉਹ ਤਾਂ ਲਗਾਤਾਰ ਉਸੇ ਤਰ੍ਹਾਂ ਨਿਰੰਤਰ ਹੀ ਜਿਹੜੀ ਹੈ ਤਪਸ਼ ਜਾਰੀ ਹੈ, ਜਿਹਦੇ ਬਾਰੇ ਬਚਨ ਪੜ੍ਹਦੇ ਹਾਂ, ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ, ਜੈ ਤਨ ਬਾਣੀ ਬਿਸਰ ਜਾਏ, ਜਿਉ ਪੱਕਾ ਰੋਗੀ ਬਿਲ ਲਾਏ। ਕਹਿੰਦੇ ਨੇ ਹਰ ਇੱਕ ਇਨਸਾਨ ਦਾ, ਹਰ ਇੱਕ ਵਿਅਕਤੀ ਦਾ ਅੰਦਰ ਜਿਹੜਾ ਹੈ ਤਪਿਆ ਪਿਆ ਹੈ। ਕਿਉਂ? ਤੇ ਸਤਿਗੁਰੂ ਕਿਰਪਾ ਕਰਦੇ ਨੇ, ਜੈ ਤਨ ਬਾਣੀ ਵਿਸਰ ਜਾਏ, ਭਾਵ ਬੰਦੇ ਨੇ ਸੱਚ ਨੂੰ ਵਿਸਾਰ ਦਿੱਤਾ, ਔਗਣ ਇਕੱਠੇ ਕਰ ਲਏ, ਬੁਰਿਆਈਆਂ ਨੇ ਜਿਹੜੀਆਂ ਇਕੱਠੀਆਂ ਕਰ ਲੀਆਂ ਔਰ ਚੰਗਿਆਈਆਂ ਦੂਰ ਕਰ ਦਿੱਤੀਆਂ। ਸਤ, ਸੰਤੋਖ, ਦਇਆ, ਧਰਮ, ਧੀਰਜ ਜਿਹੜੇ ਰੱਬੀ ਗੁਣ ਨੇ, ਇਹਨਾਂ ਨੂੰ ਬੰਦੇ ਨੇ ਵਿਸਾਰ ਦਿੱਤਾ ਹੈ ਔਰ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ, ਈਰਖਾ, ਨਿੰਦਿਆ, ਚੁਗਲੀ ਤੇ ਇਹਨੂੰ ਜਿਹੜਾ ਥਾਂ ਦੇ ਦਿੱਤੀ ਹੈ। ਤੇ ਜਿਹਦੇ ਕਰਕੇ ਸਤਿਗੁਰੂ ਕਹਿੰਦੇ ਨੇ ਇਹਦੇ ਅੰਦਰ ਈਰਖਾ ਦੀ ਅੱਗ ਹੈ, ਇਹਦੇ ਅੰਦਰ ਕਾਮ ਦੀ ਅੱਗ ਹੈ, ਇਹਦੇ ਅੰਦਰ ਕ੍ਰੋਧ ਦੀ ਅੱਗ ਹੈ, ਜਿਹਦੇ ਕਰਕੇ ਕਹਿੰਦੇ ਨੇ ਇਹ ਇਨਸਾਨ ਲਗਾਤਾਰ ਜਿਹੜਾ ਹੈ ਉਸ ਅੱਗ ਦਾ ਤਾਪ ਸਹਿ ਰਿਹਾ ਹੈ। ਹੁਣ ਸਤਿਗੁਰੂ ਕਹਿੰਦੇ ਨੇ ਜੇ ਮੰਨ ਲਓ ਸਾਵਣ ਆ ਵੀ ਗਿਆ, ਪਰ ਅੰਦਰ ਤਾਂ ਤੇਰਾ ਫਿਰ ਵੀ ਕਲਪਿਆ ਪਿਆ ਹੈ, ਅੰਦਰ ਤਾਂ ਤੇਰੇ ਤਪਸ਼ ਫਿਰ ਵੀ ਉਸੇ ਤਰ੍ਹਾਂ ਦੀ ਹੈ। ਤੇ ਸਤਿਗੁਰੂ ਜੀ ਨੇ ਇੱਥੋਂ ਤੱਕ ਵੀ ਕਿਹਾ, ਕਹਿੰਦੇ ਨੇ ਚੰਦਨ ਚੰਦ ਨਾ ਸਰਦ ਰੁੱਤ, ਮੂਲ ਨਾ ਮਿਟਹੀ ਘਾਮ। ਤੇ ਸਤਿਗੁਰੂ ਕਹਿੰਦੇ ਨੇ ਇੱਕੋ ਹੀ ਰਸਤਾ ਹੈ, ਇੱਕੋ ਹੀ ਬਿੱਧ ਹੈ, ਇੱਕੋ ਹੀ ਤਰੀਕਾ ਹੈ, ਸੀਤਲ ਥੀਵੇ ਨਾਨਕਾ ਜਪੰਦੜੋ ਹਰਿ ਨਾਮ। ਤੇਰੇ ਅੰਦਰ ਦੀ ਜਿਹੜੀ ਤਪਸ਼ ਹੈ ਕਿੱਦਾਂ ਹੋਣੀ ਹੈ? ਕਹਿੰਦੇ ਨੇ ਤੇਰੇ ਅੰਦਰ ਸੀਤਲਤਾ ਕਦੋਂ ਪੈਦਾ ਹੋਵੇਗੀ? ਜਦੋਂ ਕਹਿੰਦੇ ਨੇ ਹਰੀ ਨਾਮ ਦੇ ਨਾਲ ਕਹਿੰਦੇ ਨੇ ਆਪਣੀ ਸੁਰਤ ਨੂੰ ਜੋੜੇਗਾ। ਸਤਿਗੁਰੂ ਜੀ ਦੇ ਹੋਰ ਬਚਨ ਸਾਂਝੇ ਕਰ ਦਵਾਂ, ਕਹਿੰਦੇ ਨੇ ਕਲ ਤਾਤੀ ਠਾਂਡਾ ਹਰਿ ਨਾਉ, ਪਰਮੇਸ਼ਰ ਦਾ ਨਾਮ ਠੰਡਾ ਹੈ ਜਿਹੜਾ ਸਾਡੇ ਅੰਦਰ ਠੰਡਕ ਪੈਦਾ ਕਰਦਾ ਹੈ। ਹੁਣ ਸਾਹਿਬ ਇੱਥੇ ਕਿਰਪਾ ਕਰਦੇ ਸਾਨੂੰ ਸਮਝਾਉਂਦੇ ਨੇ, ਕਹਿੰਦੇ ਨੇ ਸਾਵਣ ਸਰਸੇ ਕਾਮਣੀ, ਚਰਨ ਕਮਲ ਸਿਉ ਪਿਆਰ। ਸਾਵਣ ਮਹੀਨੇ ਦੁਆਰਾ ਨਾਣੇ ਨੂੰ ਸਿਹਾਰੀ ਹੈ। ਸਾਵਣ ਮਹੀਨੇ ਦੁਆਰਾ ਸਤਿਗੁਰੂ ਜੀ ਸਾਨੂੰ ਸਮਝਾਉਂਦੇ ਨੇ, ਸਰਸੀ ਦਾ ਅਰਥ ਹੈ ਰਸ ਵਾਲੀ ਹਰਿਆਵਲ, ਤੇ ਅੱਗੇ ਕਾਮਣੀ ਹੈ ਸ਼ਬਦ, ਕਾਮਣੀ ਦਾ ਅਰਥ ਹੈ ਜੀਵ ਇਸਤਰੀ।
ਸਾਵਣ ਮਹੀਨੇ ਦੁਆਰਾ ਸਾਨੂੰ ਸਤਿਗੁਰੂ ਸਮਝਾਉਂਦੇ ਆ, ਜ਼ਿਕਰ ਕਰਦੇ ਨੇ, ਕਹਿੰਦੇ ਨੇ ਉਹ ਜੀਵ ਇਸਤਰੀਆਂ ਜਿਹੜੀਆਂ ਰਸ ਵਾਲੀਆਂ ਨੇ, ਉਹਨਾਂ ਜੀਵ ਇਸਤਰੀਆਂ ਦੇ ਅੰਦਰ ਜਿਹੜੀ ਠੰਡਕ ਪੈਦਾ ਹੋਈ ਹੈ, ਉਹਨਾਂ ਜੀਵ ਇਸਤਰੀਆਂ ਦੇ ਅੰਦਰ ਕਹਿੰਦੇ ਨੇ ਹਰਿਆਵਲ ਆ ਗਈ ਹੈ। ਉਹ ਜੀਵ ਇਸਤਰੀਆਂ ਕਹਿੰਦੇ ਨੇ ਸਦਾ ਆਨੰਦ ਵਾਲਾ ਜੀਵਨ ਜਿਉਂਦੀਆਂ ਹਨ। ਚਰਨ ਕਮਲ ਸਿਉ ਪਿਆਰ, ਜਿਨ੍ਹਾਂ ਦਾ ਆਪਣੇ ਪ੍ਰਭੂ ਪਤੀ ਪਰਮੇਸ਼ਰ ਦੀ ਸਿੱਖਿਆ ਦੇ ਨਾਲ ਪਿਆਰ ਪੈ ਗਿਆ। ਚਰਨ ਦਾ ਅਰਥ ਹੈ ਸਿੱਖਿਆ, ਕਿਉਂਕਿ ਗੁਰਬਾਣੀ ਦੇ ਵਿੱਚ ਜਦੋਂ ਚਰਨ ਆਇਆ ਨਾ ਸ਼ਬਦ, ਤਾਂ ਉੱਥੇ ਅਰਥ ਨੇ ਸਿੱਖਿਆ, ਜਿਹਦੇ ਬਾਰੇ ਆਪਾਂ ਬਾਣੀ ਦੇ ਵਿੱਚੋਂ ਪੜ੍ਹਦੇ ਹਾਂ, ਹਿਰਦੇ ਚਰਨ ਸ਼ਬਦ ਸਤਿਗੁਰ ਕੋ ਨਾਨਕ ਬਾਂਧਿਓ ਪਾਲ। ਭਾਵ ਗੁਰੂ ਦੀ ਸਿੱਖਿਆ, ਗੁਰੂ ਦੇ ਉਪਦੇਸ਼ ਦੇ ਨਾਲ ਜਦੋਂ ਮੇਰਾ ਪਿਆਰ ਪੈ ਗਿਆ, ਤੇ ਸਤਿਗੁਰੂ ਕਹਿੰਦੇ ਨੇ ਉਹ ਸਾਰੀਆਂ ਹੀ ਜੀਵ ਇਸਤਰੀਆਂ ਨੇ ਜਿਹੜੀਆਂ ਰਸ ਵਾਲੀਆਂ ਹੋ ਗਈਆਂ, ਭਾਵ ਉਹਨਾਂ ਦੇ ਅੰਦਰ ਠੰਡਕ ਪੈਦਾ ਹੋ ਗਈ, ਉਹਨਾਂ ਦੇ ਅੰਦਰ ਹਰਿਆਵਲ ਆ ਗਈ, ਉਹਨਾਂ ਦੇ ਅੰਦਰ ਕਹਿੰਦੇ ਨੇ ਗੁਰੂ ਪਿਆਰ ਵਾਲਿਓ ਸਦਾ ਦੇ ਲਈ ਆਨੰਦ ਬਣ ਗਿਆ। ਹੁਣ ਜੇ ਬਾਹਰੀ ਤੌਰ ਤੇ ਗੁਰੂ ਪਿਆਰ ਵਾਲਿਓ ਆਪਾਂ ਦੇਖੀਏ, ਇੱਕ ਜੀਵ ਇਸਤਰੀ ਆਪਣੇ ਪਤੀ ਨੂੰ ਖੁਸ਼ ਕਰਨ ਦੇ ਲਈ ਜਿਹੜੇ ਨੇ ਤਨ ਤੇ ਅਨੇਕਾਂ ਤਰ੍ਹਾਂ ਦੇ ਸ਼ਿੰਗਾਰ ਕਰਦੀ ਹੈ, ਪਰ ਜੇ ਉਹਨੇ ਆਪਣੇ ਮਨ ਨੂੰ ਨਹੀਂ ਸ਼ਿੰਗਾਰਿਆ, ਜੇ ਉਹਨੇ ਆਪਣੇ ਅੰਦਰ ਚੰਗੇ ਗੁਣ, ਚੰਗੇ ਸੰਸਕਾਰ ਪੈਦਾ ਨਹੀਂ ਕੀਤੇ, ਤਾਂ ਬਾਹਰੀ ਤੌਰ ਤੇ ਕੀਤੇ ਹੋਏ ਸ਼ਿੰਗਾਰ ਦੇ ਨਾਲ ਉਹ ਜੀਵ ਇਸਤਰੀ ਕਦੇ ਵੀ ਪਤੀ ਦਾ ਸੁੱਖ ਨਹੀਂ ਮਾਣ ਸਕਦੀ। ਸਤਿਗੁਰੂ ਜੀ ਦੇ ਵਚਨ ਨੇ, ਲੱਖ ਸ਼ਿੰਗਾਰ ਬਣਾਇਆ ਕਾਰਜ ਨਾਹੀ ਕੇਤ। ਲੱਖਾਂ ਸ਼ਿੰਗਾਰ ਕਰ ਲਵੇ, ਜੇ ਉਹਨੇ ਆਪਣੇ ਮਨ ਨੂੰ ਨਹੀਂ ਸਵਾਰਿਆ, ਜੇ ਉਹਨੇ ਆਪਣੇ ਅੰਦਰ ਚੰਗੇ ਸੰਸਕਾਰ ਨਹੀਂ ਪੈਦਾ ਕੀਤੇ, ਜੇ ਉਹਦਾ ਗੁਰੂ ਪਿਆਰ ਵਾਲੋ ਸੋਹਣਾ ਜੀਵਨ ਨਹੀਂ ਹੈ, ਤੇ ਸਤਿਗੁਰੂ ਕਹਿੰਦੇ ਨੇ ਕੀਤੇ ਹੋਏ ਇਹ ਸ਼ਿੰਗਾਰ ਸਾਰੇ ਵਿਅਰਥ ਨੇ। ਬਾਹਰੀ ਸ਼ਿੰਗਾਰ ਕਰਨ ਦੇ ਨਾਲੋਂ ਅਤੀ ਜ਼ਿਆਦਾ ਜ਼ਰੂਰੀ ਹੈ ਕਿ ਅਸੀਂ ਆਪਣੇ ਅੰਦਰ ਨੂੰ ਸ਼ਿੰਗਾਰਨਾ ਹੈ। ਤੇ ਸਾਹਿਬ ਅੱਗੇ ਕਿਰਪਾ ਕਰਦੇ ਨੇ, ਮਨ ਤਨ ਰਤਾ ਸੱਚ ਰੰਗ, ਇੱਕੋ ਨਾਮ ਆਧਾਰ। ਕਹਿੰਦੇ ਨੇ ਉਹਨੇ ਆਪਣੇ ਮਨ ਨੂੰ ਰੰਗ ਲਿਆ, ਮਨ ਤਨ ਭਾਵ ਤਨ ਨੂੰ ਰੰਗ ਲਿਆ, ਸੱਚ ਨਾਮ ਆਧਾਰ। ਉਹਨੇ ਕਹਿੰਦੇ ਨੇ ਆਪਣੀ ਜ਼ਿੰਦਗੀ ਦਾ ਆਧਾਰ, ਜ਼ਿੰਦਗੀ ਦਾ ਸਹਾਰਾ, ਜ਼ਿੰਦਗੀ ਜਿਹੜੀ ਆਪਣੀ ਟੇਕ ਹੈ, ਕਹਿੰਦੇ ਨੇ ਕਿਹਦੇ ਤੇ ਰੱਖ ਲਈ ਹੈ? ਸੱਚ ਤੇ। ਸੱਚ ਨਾਮ ਆਧਾਰ, ਕਹਿੰਦੇ ਨੇ ਉਹਨੇ ਆਪਣੀ ਜ਼ਿੰਦਗੀ ਦਾ ਆਧਾਰ, ਸਹਾਰਾ ਕਹਿੰਦੇ ਨੇ ਉਸ ਮਾਲਕ ਦੇ ਪਰਮੇਸ਼ਰ ਦੇ ਨਾਮ ਨੂੰ ਬਣਾ ਲਿਆ ਹੈ, ਜਿਹਦੇ ਬਾਰੇ ਆਪਾਂ ਪਾਵਨ ਬਾਣੀ ਦੇ ਵਿੱਚੋਂ ਪੜ੍ਹਦੇ ਵੀ ਹਾਂ। ਸਤਿਗੁਰੂ ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਪਾਵਨ ਬਾਣੀ ਆਨੰਦ ਸਾਹਿਬ ਜੀ ਦੇ ਵਿੱਚ ਇਹ ਪੌੜੀ ਹੈ, ਜਿੱਥੇ ਸਤਿਗੁਰੂ ਕਿਰਪਾ ਕਰਦੇ ਨੇ, ਸਾਚਾ ਨਾਮ ਮੇਰਾ ਆਧਾਰੋ।
ਸੱਚ ਨਾਮ ਜਿਹੜਾ ਮੇਰੀ ਜ਼ਿੰਦਗੀ ਦਾ ਆਧਾਰ ਹੈ, ਮੇਰੀ ਜ਼ਿੰਦਗੀ ਨੂੰ ਸਵਾਰਨ ਵਾਲਾ ਹੈ, ਮੇਰੀ ਜ਼ਿੰਦਗੀ ਨੂੰ ਰੁਸ਼ਨਾਉਣ ਵਾਲਾ ਹੈ, ਮੇਰੀ ਜ਼ਿੰਦਗੀ ਦੇ ਵਿੱਚ ਜਿਹੜਾ ਖੁਸ਼ੀਆਂ ਖੇੜੇ ਲਿਆਉਣ ਵਾਲਾ ਹੈ, ਸੱਚ ਨਾਮ ਜਿਹੜਾ ਹੈ। ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ, ਤੇ ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰੂ ਬਿਟੋਂ, ਜਿਸ ਦੀਆਂ ਇਹ ਵਡਿਆਈਆਂ। ਤੇ ਸਤਿਗੁਰੂ ਕਹਿੰਦੇ ਨੇ ਮੈਂ ਕੁਰਬਾਨ ਜਾਣਾ ਉਸ ਮਾਲਕ ਤੋਂ ਜਿਹਦੀ ਐਡੀ ਵੱਡੀ ਵਡਿਆਈ ਹੈ। ਤੇ ਸਤਿਗੁਰੂ ਕਿਰਪਾ ਕਰਦੇ ਨੇ, ਮਨ ਤਨ ਰਤਾ ਸੱਚ ਰੰਗ, ਮੈਂ ਆਪਣੇ ਮਨ ਨੂੰ ਰੰਗ ਲਿਆ ਤੇ ਮਨ ਰੰਗਿਆ ਗਿਆ ਪਿਆਰਿਓ, ਤਨ ਨੇ ਆਪਣੇ ਆਪ ਰੰਗਿਆ ਜਾਣਾ। ਮਨ ਰੰਗਿਆ ਗਿਆ, ਤਨ ਆਪਣੇ ਆਪ ਰੰਗਿਆ ਜਾਵੇਗਾ, ਕਿਉਂਕਿ ਮਨ ਰੰਗਣਾ ਜ਼ਰੂਰੀ ਹੈ। ਅੱਜ ਦੇਖਦੇ ਹਾਂ ਅਸੀਂ ਗੁਰੂ ਪਿਆਰ ਵਾਲਿਓ, ਜਿਹੜੇ ਹੈ ਨਾ ਬਾਹਰੀ ਤੌਰ ਤੇ ਆਪਣੇ ਚਿੰਨ੍ਹ ਬਣਾ ਲੈਂਦੇ ਨੇ, ਮਨ ਨਹੀਂ ਰੰਗਦੇ। ਮਨ ਤੇ ਜਿਹੜਾ ਗੁਰੂ ਦਾ ਸ਼ਬਦ ਅਜੇ ਟਿਕਿਆ ਨਹੀਂ ਹੈ। ਬਾਹਰੀ ਚਿੰਨ੍ਹ ਬੜੇ ਅਪਣਾ ਲਏ ਨੇ, ਪਰ ਥੋੜੇ ਸਮੇਂ ਬਾਅਦ ਪਤਾ ਲੱਗਦਾ ਹੈ ਕਿ ਉਹਨਾਂ ਦੇ ਜੀਵਨ ਦੇ ਵਿੱਚ ਕਿਤੇ ਨਾ ਕਿਤੇ ਗਿਰਾਵਟ ਆਈ ਹੈ, ਕਿਤੇ ਨਾ ਕਿਤੇ ਉਹਨਾਂ ਦੇ ਜਿਹੜੇ ਗੁਨਾਹ ਨੇ, ਕਿਤੇ ਨਾ ਕਿਤੇ ਉਹਨਾਂ ਦੀ ਜਿਹੜੀਆਂ ਗਲਤੀਆਂ ਨੇ ਸਾਨੂੰ ਵੇਖਣ ਨੂੰ ਮਿਲਦੀਆਂ ਨੇ। ਉਹਦਾ ਕਾਰਨ ਕੀ ਹੈ? ਕਿਉਂਕਿ ਤਨ ਸ਼ਿੰਗਾਰਿਆ, ਮਨ ਨਹੀਂ ਸ਼ਿੰਗਾਰਿਆ। ਤੇ ਸਤਿਗੁਰੂ ਕਹਿੰਦੇ ਨੇ ਮਨ ਤਨ ਰਤਾ ਸੱਚ ਰੰਗ, ਇੱਕੋ ਨਾਮ ਆਧਾਰ। ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦਾ ਆਧਾਰ ਮਾਲਕ ਨੂੰ, ਪਰਮੇਸ਼ਰ ਨੂੰ ਬਣਾ ਲਿਆ। ਮਨ ਰੰਗਣਾ ਭਾਈ, ਮਨ ਤੇ ਟਿਕਾਉਣਾ ਗੁਰੂ ਦਾ ਸ਼ਬਦ। ਆ ਦੇਖੋ, ਹੱਥ, ਪੈਰ, ਅੱਖਾਂ ਸਾਡੇ ਕੋਲੇ ਸਦਾ ਵਾਸਤੇ ਨੇ, ਪਰ ਕੀ ਅਸੀਂ ਨਿਤਾ ਪ੍ਰਤੀ ਜਿਹੜਾ ਹੈ ਗੁਰੂ ਘਰ ਚੱਲ ਕੇ ਆਉਂਦੇ ਹਾਂ? ਇਹਨਾਂ ਹੀ ਪੈਰਾਂ ਦੇ ਨਾਲ, ਇਹਨਾਂ ਹੀ ਅੱਖਾਂ ਦੇ ਨਾਲ ਔਰ ਇਹਨਾਂ ਜ਼ਬਾਨ ਦੇ ਨਾਲ ਕੀ ਗੁਰੂ ਪਿਆਰ ਵਾਲੋ ਅਸੀਂ ਹਰ ਰੋਜ਼ ਗੁਰੂ ਘਰ ਚੱਲ ਕੇ ਆਉਂਦੇ ਹਾਂ, ਬਾਣੀ ਪੜ੍ਹਦੇ ਹਾਂ, ਬਾਣੀ ਵੇਖਦੇ ਹਾਂ? ਨਹੀਂ, ਮਨ ਨੇ ਪ੍ਰੇਰਿਤ ਕੀਤਾ, ਫਿਰ ਅਸੀਂ ਜਿਹੜਾ ਗੁਰੂ ਘਰ ਅੱਜ ਆਏ ਹਾਂ। ਪੈਰ ਤਾਂ ਪਹਿਲਾਂ ਵੀ ਸਾਡੇ ਨਾਲ ਹੀ ਨੇ, ਅੱਖਾਂ ਤਾਂ ਪਹਿਲਾਂ ਵੀ ਨਾਲ ਹੀ ਨੇ, ਉਹ ਕੰਨ ਤਾਂ ਪਹਿਲਾਂ ਵੀ ਨਾਲ ਹੀ ਨੇ। ਅੱਜ ਮਨ ਨੇ ਪ੍ਰੇਰਿਤ ਕੀਤਾ, ਮਨ ਸਾਨੂੰ ਲੈ ਕੇ ਆਇਆ, ਫਿਰ ਕਿਤੇ ਸਾਡੇ ਕਦਮਾਂ ਨੇ ਰਸਤਾ ਜਿਹੜਾ ਗੁਰੂ ਘਰ ਵਾਲਾ ਅਪਣਾਇਆ ਕਿ ਅੱਜ ਆਪਾਂ ਗੁਰੂ ਘਰ ਜਾਣਾ ਹੈ। ਇਸ ਕਰਕੇ ਸਤਿਗੁਰੂ ਕਹਿੰਦੇ ਨੇ ਮਨ ਰੰਗ, ਜਿਹਨੇ ਮਨ ਰੰਗ ਲਿਆ ਤੇ ਬਾਕੀ ਗੁਰੂ ਪਿਆਰ ਵਾਲਿਓ ਸਾਡੇ ਜਿਹੜੇ ਕਰਮ ਇੰਦਰੇ ਨੇ, ਗਿਆਨ ਇੰਦਰੇ ਨੇ, ਆਪਣੇ ਆਪ ਰੰਗੇ ਜਾਣੇ ਨੇ। ਜਦੋਂ ਮਨ ਰੰਗਿਆ ਜਾਏਗਾ ਨਾ, ਫਿਰ ਇਹ ਅੱਖਾਂ ਕਦੇ ਵੀ ਕਿਸੇ ਨੂੰ ਮੈਲੀ ਨਜ਼ਰ ਨਾਲ ਨਹੀਂ ਵੇਖਣਗੀਆਂ। ਜਦੋਂ ਮਨ ਰੰਗਿਆ ਜਾਏਗਾ, ਫਿਰ ਇਹ ਕੰਨਾਂ ਦੇ ਨਾਲ ਕਦੇ ਕਿਸੇ ਦੀ ਨਿੰਦਿਆ ਚੁਗਲੀ ਨਹੀਂ ਸੁਣੇਗਾ, ਜਿਹਦੇ ਬਾਰੇ ਸਤਿਗੁਰੂ ਕਹਿੰਦੇ ਨੇ, ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਵਿਸਰ ਜਾਵੇਗਾ ਸਾਰਾ ਕੁਝ। ਇਹ ਜ਼ਬਾਨ ਦੇ ਨਾਲ ਜਿਹੜੇ ਸ਼ਬਦ ਕੌੜੇ ਬੋਲਦਾ ਹੈ, ਕਿਸੇ ਦੀ ਨਿੰਦਿਆ ਕਰਦਾ ਹੈ, ਤੇ ਸਤਿਗੁਰੂ ਕਹਿੰਦੇ ਨੇ ਫਿਰ ਇਸ ਜ਼ਬਾਨ ਦੇ ਨਾਲ ਹੀ ਉਸ ਮਾਲਕ ਦੇ, ਪਰਮੇਸ਼ਰ ਦੇ ਸਿਫਤ ਸਲਾਹ ਦੇ ਗੀਤ ਗਾਏਗਾ। ਕਦੋਂ? ਜਦੋਂ ਮਨ ਰੰਗਿਆ ਜਾਏਗਾ। ਤੇ ਸਭ ਕਿਰਪਾ ਕਰਦੇ ਨੇ, ਵਿਖਿਆ ਰੰਗ ਕੁੜਾਵਿਆ, ਦਿਸਨ ਸਭੇ ਛਾਰ। ਬਸ ਕਹਿੰਦੇ ਨੇ ਹੁਣ ਕੀ ਹੋਇਆ? ਵਿਖਿਆ ਰੰਗ ਕੁੜਾਵਿਆ, ਮਾਇਆ ਵਾਲੇ ਜਿਹੜੇ ਰੰਗ ਸੀ, ਕਹਿੰਦੇ ਨੇ ਉਹ ਸਾਰੇ ਹੁਣ ਮੈਨੂੰ ਸਵਾਹ ਲੱਗਣ ਲੱਗ ਗਏ। ਹਰਿ ਅੰਮ੍ਰਿਤ ਬੂੰਦ ਸੁਹਾਵਣੀ, ਮਿਲ ਸਾਧੂ ਪੀਵਣ ਹਾਰ। ਹਰ ਅੰਮ੍ਰਿਤ ਬੂੰਦ ਸੁਹਾਵਣੀ, ਮਿਲ ਸਾਧੂ ਪੀਵਣ ਹਾਰ। ਜਿਹੜੀ ਨਾਮ ਅੰਮ੍ਰਿਤ ਦੀ ਬੂੰਦ ਹੈ, ਕਹਿੰਦੇ ਨੇ ਕਿੱਥੋਂ ਮਿਲਦੀ ਹੈ? ਮਿਲ ਸਾਧੂ ਪੀਵਣ ਹਾਰ। ਤੇ ਮਿਲ ਸਾਧੂ ਇੱਥੇ ਪਤਾ ਕੌਣ ਹੈ? ਸਾਧੂ ਭਾਵ ਗੁਰੂ। ਉਹ ਨਹੀਂ ਜਿਹਦੇ ਲੰਮਾ ਸਾਰਾ ਚੋਲਾ ਪਾਇਆ ਹੋਵੇ ਗਿੱਟਿਆਂ ਤੱਕ ਤੇ ਪੰਜ ਸੱਤ ਉਹਨੇ ਨਾਲ ਆਪਣੇ ਚੇਲੇ ਲਏ ਹੋਣ, ਔਰ ਇੱਕ ਨੇ ਗੜਬਾ ਪਕੜਿਆ ਹੋਵੇ, ਇੱਕ ਨੇ ਉਹਦਾ ਤੌਲੀਆ ਪਕੜਿਆ ਹੋਵੇ, ਭਾਵ ਉਹਦੀ ਸੇਵਾ ਦੇ ਵਿੱਚ ਲੱਗੇ ਹੋਣ। ਇੱਥੇ ਸਾਧੂ ਦਾ ਅਰਥ ਹੈ ਗੁਰੂ। ਜਦੋਂ ਮੈਂ ਗੁਰੂ ਸਾਧੂ ਨੂੰ ਆ ਕੇ ਮਿਲਿਆ ਤੇ ਫਿਰ ਕੀ ਹੋਇਆ? ਕਹਿੰਦੇ ਨੇ ਮੈਨੂੰ ਉਹ ਅੰਮ੍ਰਿਤ ਬੂੰਦ ਪ੍ਰਾਪਤ ਹੋਈ ਸੁਹਾਵਣੀ, ਜਿਹੜੀ ਮੇਰੀ ਜ਼ਿੰਦਗੀ ਦੇ ਵਿੱਚ ਸੁੱਖ ਪੈਦਾ ਕਰਨ ਵਾਲੀ ਸੀ। ਉਹ ਅੰਮ੍ਰਿਤ ਬੂੰਦ ਨੂੰ ਮੈਂ ਗੁਰੂ ਕੋਲੋਂ ਆ ਕੇ ਪ੍ਰਾਪਤ ਕਰ ਲਿਆ ਹੈ। ਬਨ ਤਿਣ ਪ੍ਰਭ ਸੰਗ ਮੌਲਿਆ, ਸਮਰੱਥ ਪੁਰਖ ਅਪਾਰ। ਜਿਹੜਾ ਉਹ ਮਾਲਕ ਬੜਾ ਵੱਡਾ ਸਮਰੱਥ ਹੈ, ਜਿਹੜਾ ਬੜੀ ਤਾਕਤ ਦਾ ਮਾਲਕ ਹੈ। ਕਹਿੰਦੇ ਨੇ ਬਣ ਜੰਗਲ ਤ੍ਰਿਣ, ਭਾਵ ਇੱਕ ਨਿੱਕਾ ਜਿਹਾ ਘਾਹ, ਜਿਹੜੇ ਕਦੇ ਹਾੜ ਦੀ ਤਪਸ਼ ਦੇ ਨਾਲ ਸੁੱਕ ਗਏ ਸੀ, ਕੁਮਲਾ ਗਏ ਸੀ, ਪਰ ਗੁਰੂ ਨੇ ਕੀ ਕੀਤਾ? ਉਸ ਮਾਲਕ ਨੇ, ਪਰਮੇਸ਼ਰ ਨੇ ਕੀ ਕੀਤਾ ਹੈ? ਅੱਜ ਸਾਰੇ ਕਹਿੰਦੇ ਨੇ ਮੌਲਿਆ, ਭਾਵ ਹਰਿਆ ਭਰਿਆ ਹੋ ਗਏ।
ਭਾਵ ਮੇਰਾ ਜੀਵਨ ਜਿਹੜਾ ਵਾ ਕਿਤੇ ਨਾ ਕਿਤੇ ਨਿਮਾਣਤਾ ਵਾਲੇ ਪਾਸੇ ਚਲਿਆ ਗਿਆ ਸੀ, ਸੁੱਕ ਗਿਆ ਸੀ। ਮੇਰੇ ਜੀਵਨ ਦੇ ਅੰਦਰ ਵਿਕਾਰ ਇੰਨੇ ਆ ਗਏ, ਸੋਕਾ ਪੈ ਗਿਆ, ਗੁਣ ਸੀ ਜਿਹੜੇ ਸੁੱਕ ਗਏ, ਜਿਹਦੇ ਬਾਰੇ ਸਤਿਗੁਰੂ ਕਹਿੰਦੇ ਨੇ ਹਰ ਬਿਸਰਤ ਤੇਰੇ ਗੁਣ ਗਲਿਆ, ਜਿਹੜੇ ਗੁਣ ਗਲਣ ਲੱਗ ਗਏ ਸੀ। ਤੇ ਸਤਿਗੁਰੂ ਨੇ ਕਿਰਪਾ ਕੀਤੀ, ਬਾਣ ਤਿਣ ਪ੍ਰਭ ਸੰਗ ਮੌਲਿਆ। ਜਦੋਂ ਗੁਰੂ ਦਾ ਸੰਗ ਹੋਇਆ, ਮਾਲਕ ਦਾ ਸੰਗ ਹੋਇਆ, ਸਮਰੱਥ ਪੁਰਖ ਅਪਾਰ, ਤੇ ਫਿਰ ਕੀ ਹੋਇਆ? ਹਿਰਦੇ ਰੂਪੀ ਧਰਤੀ ਤੇ ਕਹਿੰਦੇ ਨੇ ਹਰਿਆਵਲ ਆ ਗਈ। ਸਾ ਧਰਤੀ ਪਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਜਾਏ, ਸੇ ਜੰਤ ਪਏ ਹਰਿਆਵਲੇ, ਜਿਨੀ ਮੇਰਾ ਸਤਿਗੁਰ ਦੇਖਿਆ ਜਾਏ। ਅੱਗੇ ਕਿਰਪਾ ਕਰਦੇ ਨੇ, ਹਰ ਮਿਲਣੈ ਨੂੰ ਮਨ ਲੋਚਦਾ, ਕਰਮ ਮਿਲਾਵਣ ਹਾਰ। ਉਸ ਮਾਲਕ ਨੂੰ, ਪਰਮੇਸ਼ਰ ਨੂੰ ਮਿਲਣ ਨੂੰ ਮੇਰਾ ਮਨ ਲੋਚਦਾ, ਭਾਵ ਮੇਰੇ ਮਨ ਦੇ ਵਿੱਚ ਤਾਂਘ ਪੈਦਾ ਹੋ ਗਈ ਹੈ, ਮੇਰੇ ਮਨ ਦੇ ਵਿੱਚ ਵੀ ਇੱਛਾ ਪੈਦਾ ਹੋ ਗਈ ਹੈ। ਕਰਮ ਲਾਵਣ ਹਾਰ, ਪਰ ਗੁਰੂ ਦੀ ਮਿਹਰ ਦੇ ਨਾਲ, ਗੁਰੂ ਦੀ ਬਖਸ਼ਿਸ਼ ਦੇ ਨਾਲ ਮਿਲਿਆ ਜਾਣਾ ਪਿਆਰਿਆ, ਤੇਰੇ ਆਪਣੇ ਯਤਨਾਂ ਦੁਆਰਾ ਨਹੀਂ। ਗੁਰੂ ਕਿਰਪਾ ਕਰੇਗਾ, ਗੁਰੂ ਰਹਿਮਤ ਕਰੇਗਾ, ਫਿਰ ਤੇਰਾ ਮਿਲਾਪ ਹੋਣਾ ਹੈ। ਤੇ ਗੁਰੂ ਕਿਰਪਾ ਕਦੋਂ ਕਰੇਗਾ? ਜਦੋਂ ਅਸੀਂ ਰਸਤਾ ਗੁਰੂ ਵਾਲਾ ਅਪਣਾਵਾਂਗੇ, ਜਦੋਂ ਆਪਣੀ ਮੱਤ ਨੂੰ ਛੱਡਾਂਗੇ ਤੇ ਗੁਰੂ ਦੀ ਮੱਤ ਨੂੰ ਅਪਣਾਵਾਂਗੇ, ਤੇ ਗੁਰੂ ਨੇ ਕਿਰਪਾ ਕਰ ਦੇਣੀ ਹੈ। ਗੁਰੂ ਤਾਂ ਕਿਰਪਾ ਕਰ ਰਿਹਾ ਨਾ। ਗੁਰੂ ਕਦੇ ਨਹੀਂ ਜਿਹੜਾ ਇਦਾਂ ਸੋਚਦਾ ਕਿ ਮੈਂ ਆਪਣੇ ਸੇਵਕ ਤੇ ਆਪਣੇ ਜਨ ਤੇ ਕਿਰਪਾ ਨਾ ਕਰਾਂ, ਪਰ ਸਾਨੂੰ ਕੰਮ ਗੁਰੂ ਵਾਲੇ ਕਰਨੇ ਪੈਣਗੇ। ਸਾਨੂੰ ਕਿਰਪਾ ਦਾ ਪਾਤਰ ਬਣਨ ਦੇ ਲਈ, ਮਿਹਰ ਦਾ ਪਾਤਰ ਬਣਨ ਦੇ ਲਈ ਜਿਹੜਾ ਮਾਰਗ ਗੁਰੂ ਵਾਲਾ ਹੈ ਉਹ ਅਪਣਾਉਣਾ ਪੈਣਾ, ਤੇ ਗੁਰੂ ਨੇ ਕਿਰਪਾ ਕਰ ਦੇਣੀ ਹੈ, ਗੁਰੂ ਨੇ ਰਹਿਮਤ ਕਰ ਦੇਣੀ ਹੈ। ਉਹਦੇ ਬਾਰੇ ਤਾਂ ਪੜ੍ਹਦੇ ਨਾ, ਮਿਹਰਬਾਨ ਸਾਹਿਬ ਮਿਹਰਬਾਨ। ਉਹ ਤਾਂ ਮਿਹਰਬਾਨ ਆ, ਉਹ ਤਾਂ ਬੜਾ ਦਿਆਲੂ ਕਿਰਪਾਲੂ ਸੁਭਾਅ ਵਾਲਾ ਹੈ। ਗੁਰੂ ਨੇ ਕਿਰਪਾ ਕਰਨੀ ਆ ਭਾਈ, ਗੁਰੂ ਤਾਂ ਕਿਰਪਾ ਲੈ ਕੇ ਬੈਠਾ, ਅਸੀਂ ਦੇਖਣਾ ਕਿ ਅਸੀਂ ਗੁਰੂ ਤੋਂ ਉਹ ਕਿਰਪਾ ਲੈਣੀ ਆ ਜਾਂ ਨਹੀਂ ਲੈਣੀ। ਤੇ ਅੱਗੇ ਕਿਰਪਾ ਕਰਦੇ ਨੇ, ਜਿਨੀ ਸਖੀਏ ਪ੍ਰਭ ਪਾਇਆ, ਹਉ ਤਿਨ ਕੇ ਸਦ ਬਲਿਹਾਰ। ਜਿਨ੍ਹਾਂ ਸਖੀਆਂ ਨੇ, ਭਾਵ ਜਿਹੜੇ ਸਤ ਸੰਗੀਆਂ ਨੇ, ਜਿਹੜੇ ਗੁਰੂ ਨੂੰ ਮਿਲ ਗਏ, ਜਿਨੀ ਸਖੀਏ ਪ੍ਰਭ ਪਾਇਆ, ਹਉ ਤਿਨ ਕੇ ਸਦ ਬਲਿਹਾਰ। ਕਹਿੰਦੇ ਨੇ ਮੈਂ ਤਾਂ ਉਹਨਾਂ ਤੋਂ ਕੁਰਬਾਨ ਜਾਂਦੀ ਹਾਂ ਜਿਨ੍ਹਾਂ ਨੇ ਗੁਰੂ ਦਾ ਮਿਲਾਪ ਹਾਸਲ ਕਰ ਲਿਆ, ਜਿਹੜੇ ਮਾਲਕ ਨੂੰ ਮਿਲ ਗਏ, ਪਰਮੇਸ਼ਰ ਨੂੰ ਮਿਲ ਗਏ। ਨਾਨਕ ਹਰ ਜੀ ਮਇਆ ਕਰ, ਸ਼ਬਦ ਸਵਾਰਨ ਹਾਰ। ਇੱਥੇ ਮਇਆ ਦਾ ਅਰਥ ਮਾਇਆ ਨਹੀਂ ਹੈ, ਦਇਆ ਹੈ। ਸਤਿਗੁਰੂ ਜੀ ਮੇਰੇ ਤੇ ਵੀ ਦਇਆ ਕਰ, ਮੇਰੇ ਤੇ ਵੀ ਬਖਸ਼ਿਸ਼ ਕਰੋ, ਮੇਰੇ ਤੇ ਵੀ ਰਹਿਮਤ ਕਰੋ। ਨਾਨਕ ਹਰ ਜੀ ਮਇਆ ਕਰ, ਸ਼ਬਦ ਸਵਾਰਨ ਹਾਰ। ਤੇ ਸ਼ਬਦ ਦੇ ਦੁਆਰਾ ਭਾਈ ਬੰਦੇ ਦੀ ਘਾੜਤ ਘੜੀ ਜਾਂਦੀ ਹੈ, ਸ਼ਬਦ ਦੇ ਦੁਆਰਾ ਹੀ ਸਵਾਰਿਆ ਜਾਂਦਾ ਹੈ। ਜੇ ਕੋਈ ਅੱਜ ਵਕੀਲ ਬਣਿਆ, ਉਹਨੂੰ ਸ਼ਬਦ ਨੇ ਬਣਾਇਆ ਹੈ। ਜੇ ਕੋਈ ਡਾਕਟਰ ਬਣਿਆ, ਉਹਨੂੰ ਸ਼ਬਦ ਨੇ ਬਣਾਇਆ ਹੈ। ਜੇ ਕੋਈ ਇੰਜੀਨੀਅਰ ਬਣਿਆ, ਉਹਨੂੰ ਸ਼ਬਦ ਨੇ ਬਣਾਇਆ। ਜੇ ਕੋਈ ਪਾਇਲਟ ਬਣਿਆ, ਉਹਨੂੰ ਸ਼ਬਦ ਨੇ ਬਣਾਇਆ ਹੈ। ਤੇ ਜੇ ਕੋਈ ਅੱਜ ਬਹੁਤ ਸੋਹਣਾ ਕੀਰਤਨੀਆ ਹੈ, ਉਹਨੂੰ ਸ਼ਬਦ ਨੇ ਬਣਾਇਆ ਹੈ। ਜੇ ਅੱਜ ਕੋਈ ਬਹੁਤ ਵੱਡਾ ਵਿਦਵਾਨ ਹੈ, ਕਿਤਾਬਾਂ ਲਿਖ ਰਿਹਾ, ਕਿਤਾਬਾਂ ਦੇ ਉੱਤੇ ਸਟੱਡੀ ਕਰਕੇ, ਤੇ ਗੁਰੂ ਪਿਆਰ ਵਾਲਿਓ ਉਹਨੂੰ ਸ਼ਬਦ ਨੇ ਸਵਾਰਿਆ ਹੈ। ਤੇ ਗੁਰੂ ਦਾ ਸ਼ਬਦ ਵੀ ਸਾਨੂੰ ਸਵਾਰਦਾ ਹੈ। ਕਰ ਮਸਤਕ ਹੱਥ ਧਰ, ਵਿੱਚੋਂ ਮਾਰ ਕੱਢੀਆਂ ਵਰਿਆਈਆਂ। ਗੁਰੂ ਨੇ ਮਿਹਰ ਕੀਤੀ, ਰਹਿਮਤ ਕੀਤੀ ਸ਼ਬਦ ਦੇ ਦੁਆਰਾ, ਤੇ ਵਿੱਚੋਂ ਮਾਰ ਕੱਢੀਆਂ ਬੁਰਿਆਈਆਂ, ਮੈਨੂੰ ਸਵਾਰਤਾ। ਇੱਕ ਹੈ ਸਵਾਰਨਾ ਤੇ ਇੱਕ ਹੈ ਸ਼ਿੰਗਾਰਨਾ। ਸ਼ਿੰਗਾਰਨ ਦੇ ਲਈ ਬਹੁਤਾ ਕੋਈ ਸਾਨੂੰ ਜ਼ੋਰ ਨਹੀਂ ਲਾਉਣਾ ਪੈਂਦਾ। ਤੁਸੀਂ ਬਾਜ਼ਾਰ ਜਾਓ, ਮਾਰਕੀਟ ਦੇ ਵਿੱਚ ਬੜਾ ਸਮਾਨ ਪਿਆ ਹੋਇਆ ਸ਼ਿੰਗਾਰਨ ਵਾਲਾ ਤੇ ਸਵਾਰਨ ਵਾਲਾ ਨਹੀਂ। ਤੇ ਸਵਾਰਦਾ ਕੀ ਹੈ? ਗੁਰੂ ਦਾ ਸ਼ਬਦ। ਮਾਰਕੀਟ ਦੇ ਵਿੱਚ ਪਿਆ ਸਮਾਨ ਸਾਡੇ ਤਨ ਨੂੰ ਸਵਾਰ ਸਕਦਾ ਹੈ, ਪਰ ਮਨ ਨੂੰ ਨਹੀਂ ਸਵਾਰ ਸਕਦਾ ਹੈ। ਸਾਡੀ ਅੱਖਾਂ ਦੀ ਰੌਸ਼ਨੀ ਚਲੇ ਗਈ, ਡਾਕਟਰ ਕੋਲੇ ਗਏ, ਇਲਾਜ ਕੀਤਾ ਅੱਖਾਂ ਦਾ, ਉਹਨੇ ਸਵਾਰ ਦਿੱਤੀਆਂ, ਮਾਫ ਕਰਨਾ ਸ਼ਿੰਗਾਰ ਦਿੱਤੀਆਂ, ਪਰ ਸਵਾਰੀਆਂ ਨਹੀਂ। ਕਿਉਂ? ਕਿਉਂਕਿ ਸਵਾਰਦਾ ਗੁਰੂ ਦਾ ਸ਼ਬਦ ਹੈ। ਉਹ ਦੱਸੇਗਾ ਕਿ ਭਾਈ ਇਹਨਾਂ ਅੱਖਾਂ ਦੇ ਨਾਲ ਵੇਖਣਾ ਕਿੱਦਾਂ ਹੈ।
ਕਿਸੇ ਕੰਨਾਂ ਵਾਲੇ ਡਾਕਟਰ ਕੋਲੇ ਗਏ ਆ, ਉਹਨੇ ਸਾਡੇ ਕੰਨਾਂ ਦੁਆਰਾ ਜੋ ਸਾਨੂੰ ਸੁਣਦਾ ਸੀ, ਕੋਈ ਇਲਾਜ ਦੁਆਰਾ ਉਹਨੇ ਸਾਡੇ ਕੰਨਾਂ ਨੂੰ ਸ਼ਿੰਗਾਰ ਦਿੱਤਾ ਫਿਰ ਦੁਬਾਰੇ, ਪਰ ਸਵਾਰਿਆ ਨਹੀਂ। ਸਵਾਰੇਗਾ ਗੁਰੂ ਦਾ ਸ਼ਬਦ। ਨਾਨਕ ਹਰ ਜੀ ਮਇਆ ਕਰ ਸ਼ਬਦ ਸਵਾਰਨਹਾਰ। ਗੁਰੂ ਦਾ ਸ਼ਬਦ ਭਾਈ ਸਾਡੇ ਅੰਤਰ ਆਤਮੇ ਤੇ ਜਦੋਂ ਆ ਕੇ ਟਿਕਦਾ ਹੈ ਤੇ ਸਾਨੂੰ ਸਵਾਰ ਦਿੰਦਾ ਹੈ। ਸਾਵਣ ਤਿੰਨਾ ਸੁਹਾਗਣੀ ਜਿਨ ਰਾਮ ਨਾਮ ਉਰ ਹਾਰ। ਕਹਿੰਦੇ ਨੇ ਉਹਨਾਂ ਜੀਵ ਇਸਤਰੀਆਂ ਵਾਸਤੇ ਸਦਾ ਦੇ ਲਈ ਕਹਿੰਦੇ ਨੇ ਖੇੜਾ ਵਾ। ਸਾਵਣ ਤਿੰਨਾ ਸੁਹਾਗਣੀ ਜਿਨ ਰਾਮ ਨਾਮ ਉਰ ਹਾਰ, ਜਿਨ੍ਹਾਂ ਨੇ ਹਿਰਦੇ ਦੇ ਵਿੱਚ ਪਰਮੇਸ਼ਰ ਦੇ ਨਾਮ ਦੇ ਹਾਰ ਨੂੰ, ਭਾਵ ਰੱਬੀ ਗੁਣਾਂ ਦਾ ਹਾਰ ਜਿਨ੍ਹਾਂ ਨੇ ਕਹਿੰਦੇ ਨੇ ਆਪਣੇ ਗਲ ਦੇ ਵਿੱਚ ਟਿਕਾ ਲਿਆ, ਪਾ ਲਿਆ, ਕਹਿੰਦੇ ਨੇ ਉਹ ਭਾਈ ਜੀਵ ਇਸਤਰੀਆਂ ਭਾਗਾਂ ਵਾਲੀਆਂ ਨੇ, ਉਹ ਅਸਲ ਸੁਹਾਗਣਾਂ ਨੇ। ਅਸਲ ਸ਼ਿੰਗਾਰ ਤਾਂ ਕਹਿੰਦੇ ਨੇ ਉਹਨਾਂ ਨੇ ਕੀਤਾ। ਸਾਵਣ ਤਿਨਾ ਸੁਹਾਗਣੀ ਜਿਨ ਰਾਮ ਨਾਮ ਉਰ ਹਾਰ। ਸੋ ਆਓ ਅਸੀਂ ਵੀ ਕੋਸ਼ਿਸ਼ ਕਰੀਏ, ਅਸੀਂ ਵੀ ਯਤਨ ਕਰੀਏ ਕਿ ਸਤਿਗੁਰੂ ਜੀ ਸਾਡੇ ਵੀ ਗਲਾਂ ਦੇ ਵਿੱਚ ਇਹ ਰੱਬੀ ਗੁਣਾਂ ਦਾ ਜਿਹੜਾ ਹਾਰ ਹੈ ਪੈ ਜਾਵੇ, ਤਾਂ ਕਿ ਸਾਡਾ ਜਿਹੜਾ ਜੀਵਨ ਸੋਹਣਾ ਤੇ ਸਚਿਆਰ ਬਣ ਸਕੇ। ਸੋ ਆਓ ਗੁਰੂ ਪਿਆਰ ਵਾਲਿਓ, ਇਹਨਾਂ ਪਾਵਨ ਪਵਿੱਤਰ ਬਚਨਾਂ ਨੂੰ ਸਮਝਦਿਆਂ ਵਿਚਾਰਦਿਆਂ ਆਪਾਂ ਸਤਿਗੁਰੂ ਜੀ ਦੇ ਇਹਨਾਂ ਪਾਵਨ ਪਵਿੱਤਰ ਬਚਨਾਂ ਦੇ ਨਾਲ ਬੜੇ ਲੰਮੇ ਸਮੇਂ ਤੋਂ ਜਿਹੜਾ ਸਾਂਝ ਬਣਾਈ ਹੈ। ਗੁਰਦੇਵ ਕਿਰਪਾ ਕਰਨ, ਰਹਿਮਤ ਕਰਨ, ਸਾਹਿਬਾ ਜੀ ਦੇ ਇਹ ਪਾਵਨ ਪਵਿੱਤਰ ਬਚਨ ਸਾਡੇ ਜੀਵਨ ਦਾ ਹਿੱਸਾ ਬਣ ਜਾਣ, ਤਾਂ ਕਿ ਸਾਡਾ ਲੋਕ ਸੁਖੀਆ ਪਰਲੋਕ ਸੁਹੇਲਾ ਬਣ ਸਕੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।